ਨਹਿਰਾਂ ਦਾ ਪਾਣੀ ਉਹ ਤੁਹਾਡੇ ਖੇਤਾਂ ਤੱਕ ਪਹੁੰਚ ਰਿਹਾ ਹੈ ਰੋਜ਼ 15 ਤੋਂ 16 ਕਿਲੋਮੀਟਰ ਦੀ ਐਵਰੇਜ ਪੈ ਰਹੀ ਹੈ ਪੰਜਾਬ 'ਚ ਕਿ ਕੱਸੀਆਂ ਤੇ ਜਿਹੜਾ ਨਹਿਰਾਂ ਦਾ ਜਿਹੜਾ ਪਾਈਪਾਂ ਦਾ ਪਾਣੀ ਹੈ ਉਹ ਲੋਕਾਂ ਤੱਕ ਪਹੁੰਚ ਰਿਹਾ ਹੈ ਫਿਰ ਆ ਸਾਹਮਣੇ ਟੋਲ ਪਲਾਜਾ ਹੁੰਦਾ ਸੀ ਇਹ ਸਾਰੇ ਖਤਮ ਕਰਤੇ ਅੱਜ ਪੰਜਾਬ ਦੇ ਵਿੱਚੋਂ 18 ਟੋਲ ਪਲਾਜੇ ਖਤਮ ਕੀਤੇ ਨੇ ਹੁਣ ਤੱਕ 64 ਲੱਖ ਰੁਪਏ ਇੱਕ ਦਿਨ ਦਾ ਬਚਦਾ ਜੀ 64 ਲੱਖ ਰੁਪਏ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ ਬਿਜਲੀ ਦੇ ਬਿੱਲ ਨਹੀਂ ਆਉਂਦੇ ਕਿੰਨੀ ਕਬੀਲਦਾਰੀ ਸੁਧਰਦੀ ਹੋਊਗੀ ਉਹਦੇ ਨਾਲ ਕਿਤੇ ਹੋਰ ਪੈਸੇ ਲੱਗਦੇ ਨਹੀਂ ਮਹੱਲਾ ਕਲੀਨਿਕ ਖੁੱਲ ਗਿਆ ਆਮ ਕਲੀਨਿਕ ਆਮ ਆਦਮੀ ਕਲੀਨਿਕ ਕਿੰਨੇ ਪੈਸੇ ਉਹ ਜਿਹੜੇ ਡਾਕਟਰਾਂ ਦੇ ਪਹਿਲਾਂ ਖਰਚੇ ਜਾਂਦੇ ਸੀ ਉਹ ਬਚਦੇ ਨੇ ਸੋ ਹਰ ਪਾਸਿਓਂ ਅਸੀਂ ਚਾਹੁੰਦੇ ਆ ਕਿ ਤੁਹਾਡੀ ਜੇਬ ਤੇ ਭਾਰ ਨਾ ਪਵੇ ਤੁਹਾਡੀ ਜੇਬ 'ਚ ਕੁਝ ਨਾ ਕੁਝ ਬਚੇ ਤਾਂ ਕਿ ਕਬੀਲਦਾਰੀ ਜਿਹੜੀ ਐ ਸੌਖੀ ਚੱਲਦੀ ਰਹੇ ਤੇ ਇਹੀ ਸੋਚ ਜਿਹੜੀ ਲੈ ਕੇ ਸੀ ਪੰਜਾਬ ਦੇ ਵਿੱਚ ਸਾਰੇ ਪਿੰਡਾਂ 'ਚ ਕੰਮ ਕਰ ਰਹੇ ਆ। ਔਰ ਜੇ ਕੋਈ ਹੋਰ ਵੀ ਕੰਮ ਨੇ ਪਈ ਵਾਰੀ ਹੋ ਸਕਦਾ ਸਾਨੂੰ ਨਾ ਹੈ ਆਈਡੀਆ ਆਉਂਦਾ ਹੋਵੇ। ਤੁਹਾਡੇ ਦਿਮਾਗ 'ਚ ਆਈਡੀਆ ਹੋਵੇ ਯਾਰ ਪਿੰਡ 'ਚ ਆਹ ਵੀ ਕੰਮ ਹੋ ਸਕਦਾ ਹੈ। ਚਾਹੇ ਪਿੰਡ ਛੋਟਾ ਚਾਹੇ ਵੱਡਾ ਤੁਸੀਂ ਇਸ ਗੱਲ ਦੀ ਫਿਕਰ ਨਾ ਕਰੋ ਕਿ ਵੋਟਾਂ ਘਟਣੇ ਆਪਣੇ ਪਿੰਡ ਸਹਜ ਆਪਣੇ ਪਿੰਡ ਨੂੰ ਘੱਟ ਪੈਸੇ ਮਿਲਣਗੇ। ਆਈਡੀਆ ਵੱਡਾ ਹੋਣਾ ਚਾਹੀਦਾ ਵੋਟਾਂ ਨਾ ਸੋਚਿਓ। ਕਿ ਅਸੀਂ ਆਹ ਚਾਹੁੰਨੇ ਆ ਜੀ ਸਾਡੇ ਪਿੰਡ 'ਚ ਆਹ ਬਣ ਜੇ। ਤਾਂ ਸੀ ਉਹ ਥੋੜੇ ਪਿੰਡ ਬਣਾ ਕੇ ਬਾਕੀ ਪਿੰਡਾਂ ਨੂੰ ਦੱਸਣਾ ਚਾਹੁੰਦੇ ਆ ਕਿ ਦੇਖ ਲਓ ਆ ਪਿੰਡ ਵਾਲਿਆਂ ਨੇ ਇੰਨਾ ਵਧੀਆ ਕਰ ਲਿਆ ਤੁਸੀਂ ਵੀ ਕਰ ਲਓ ਐਨੇ ਪੈਸੇ ਲੱਗਦੇ ਆ ਇੱਥੇ ਸੋ ਇਹ ਗੱਲਾਂ ਜਿਹੜੀਆਂ ਨੇ ਇਹ ਪਹਿਲਾਂ ਸਰਪੰਚ ਪਹਿਲਾਂ ਵੀ ਸੋਚਦੇ ਸੀ ਇਹ ਗੱਲਾਂ ਪੜੇ ਲਿਖੇ ਸਰਪੰਚ ਹੈ ਬਹੁਤ ਸਾਰੀਆਂ ਪੰਚਾਇਤਾਂ ਪੜਿਆਂ ਲਿਖੇ ਮੈਂਬਰ ਨੇ ਪਰ ਉਹਨਾਂ ਨੇ ਚੱਲਦੀ ਨਹੀਂ ਸੀ ਜਾਂ ਕੈਨੇਸੀਗੇ ਤਾਂ ਅਸੀਂ ਤਾਂ ਦੂਜੀ ਪਾਰਟੀ ਦੇ ਆ ਪੈਸੇ ਰੋਕ ਲੈਂਦੇ ਸੀ ਕਿੰਨੇ ਰੋਲੇ ਪਏ ਨੇ ਪਹਿਲਾਂ ਘਰਾਚੋਂ ਰੋਲਾ ਪਿਆ ਸੀਗਾ ਕਿ ਕਾਂਗਰਸ ਦਾ ਪਾਸ ਸਰਪੰਚ ਸੀ ਉਹਨੇ ਪੈਸੇ ਹੀ ਨਹੀਂ ਲੱਗਣ ਦਿੱਤੇ ਕਹਿੰਦੇ ਭਗਵੰਤ ਮਾਨ ਦੇ ਪੈਸੇ ਨੇ ਭਗਵੰਤ ਮਾਨ ਦੀ ਚੜ੍ਹਾਈ ਹੋ ਜੂਗੀ ਉਹ ਮੈਂ ਕਿਹਾ ਇੰਨਾ ਪੈਸਾ ਨਾਲ ਕੀ ਚੜ੍ਹਾਈ ਕਰਦਾ ਭਗਵੰਤ ਮਾਨ ਦੀ ਚੜ੍ਹਾਈ ਤਾਂ 7.5 ਸਾਲ ਦੇ ਦੀ ਹੋ ਗਈ ਸੀ ਉਹ ਤਾਂ ਲੋਕਾਂ ਨੇ 7.5 ਸਾਲ ਦੇ ਕੋਲੂਸੀ ਕਰਮ ਕਰਮ ਕਰਤੀ ਸੀ ਠੀਕ ਹੈ ਨਾ ਸੋ ਇਹ ਇੰਨਾ ਕੰਮਾਂ ਚ ਨਹੀਂ ਆਪਾਂ ਪਹਿਣਾ ਬਾਕੀ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ ਸਾਡੀ ਤਿਆਂ ਪੁੱਤ ਨੇ ਜੋ ਉਹਨਾਂ ਦੇ ਅੰਡਰ ਆਉਂਦਾ ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਤਾਂ ਹਾਲਾਂਕਿ ਚੇਅਰਮੈਨ ਸਾਰੇ ਪੰਜਾਬ ਦੇ ਨੇ ਉਹ ਪਰ ਫਿਰ ਵੀ ਧੂਰੀ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ ਕੋਈ ਰੋਜ਼ਗਾਰ ਲਿਆ ਸਕਦੇ ਹਾਂ ਜਾਂ ਕੋਈ ਫੈਕਟਰੀ ਆ ਸਕਦੀ ਹੈ ਜਿਵੇਂ ਗਊਸ਼ਾਲਾ ਦੇ ਪ੍ਰਧਾਨ ਜੀ ਬੈਠੇ ਨੇ ਲੱਖਾ ਸਾਹਿਬ ਕੰਡਿਸ਼ਨ ਦੇ ਪ੍ਰਨਾਮ ਚੇਅਰਮੈਨ ਤਾਂ ਕੋਈ ਜਿਹੜੀਆਂ ਵਾਰ ਆ ਪਸ਼ੂ ਫਿਰਤੇ ਨੇ گاਵਾ ਫਿਰਦੀ ਨਾਉਂਦੇ ਮਾਰੇ ਵੀ ਆਪਾਂ ਡਿਟੇਲ ਦੇ ਵਿੱਚ ਬਾਅਦ ਚ ਇਹਦੇ ਬਾਰੇ ਗੱਲ ਕਰਨੀ ਹੈ ਸੋ ਬਕਾ ਬੋਰਡ ਦੇ ਡਾਕਟਰ ਅਨਵਰ ਬੈਠੇ ਨੇ ਜਿੰਨੇ ਵੀ ਸਾਡੇ ਸਬੰਧਤ ਵਿਭਾਗਾਂ ਦੇ ਚੇਅਰਮੈਨ ਬੈਠੇ ਨੇ ਤੁਸੀਂ ਆਪਣੇ ਵੱਲੋਂ ਇਹ ਕੋਸ਼ਿਸ਼ ਕਰਿਓ ਕਿ ਲੋਕ ਇਹ ਗੱਲਾਂ ਕਰਨ ਬਾਅਦ ਚ ਕਿ ਯਾਰ ਇੱਕ ਬੰਦਾ ਆਇਆ ਸੀ ਉਹਨੇ ਉਹਨੂੰ ਆ ਚੇਅਰਮੈਨ ਬਣਾਇਆ ਸੀ ਤੇ ਉਹਨੇ ਯਾਰ ਆ ਹਾਲਤ ਸੁਧਾਰ ਕੇ ਰੱਖ ਦਿੱਤਾ ਯਾਰ ਇੱਕ ਛੋਟਾ ਜਿਹਾ ਫੈਸਲਾ ਕਰਤਾ ਉਹਦੇ ਨਾਲ ਇੰਨਾ ਕੁਝ ਬਦਲ ਗਿਆ ਆਪਾਂ ਹੁਣ ਐਸਐਸਐਫ ਬਣਾਈ ਹੈ ਨਵੀਂ ਪੁਲਿਸ ਬਣਾਈ ਹੈ ਸੜਕ ਸੁਰੱਖਿਆ ਫੋਰਸ ਦੇਖਿਆ ਹੁਣ ਤੁਸੀਂ ਸੜਕਾਂ ਤੇ ਖੜੇ ਉਹਨਾਂ ਦਾ ਕੰਮ ਹੈ ਐਕਸੀਡੈਂਟ ਜੇ ਰਾਪਨਾ ਕਰੇ ਕੋਈ ਹੋ ਜੇ ਐਕਸੀਡੈਂਟ ਉਹਦੀ ਨਾਲ ਦੀ ਨਾਲ ਪਹੁੰਚ ਕੇ ਜਾਨਾਂ ਬਚਾਉਣੀਆਂ ਸਭ ਤੋਂ ਪਹਿਲਾਂ ਤਾਂ ਉਹ ਉਹਨਾਂ ਕੋਲੇ ਜਿਹੜਾ કોટਨ ਗਟਾਲ ਤੇ ਪੱਟੀ ਐ ਪਹਿਲਾਂ ਤਾਂ ਖੂਨ ਰੋਕੋ ਫਿਰ ਉਹਨੂੰ ਟ੍ਰੇਨਿੰਗ ਦਿੱਤੀ ਹੋਈ ਐ ਪ੍ਰੋਪਰ ਸਟੈਚਰ ਤੇ ਚੱਕ ਕੇ ਉਹਨਾਂ ਨੂੰ ਲੈ ਕੇ ਨੇੜੇ ਦੇ ਹਸਪਤਾਲ ਚ ਜਾ ਕੇ ਜਾਨ ਬਚਾਓ 48% ਜਾਨਾਂ ਇੱਕ ਸਾਲ ਚ ਬਚਾਤੀਆਂ ਜੀ ਜੇ 5500 ਬੰਦੇ ਦੀ ਪਹਿਲਾਂ ਡੈਥ ਹੁੰਦੀ ਸੀ ਸਾਲ ਚ ਤਾਂ ਹੁਣ 2500 2600 ਦੀ ਜਿਹੜੀ ਮੌਤ ਹੋਣੀ ਹੁੰਦੀ ਐ ਔਨ ਦਾ ਸਪੌਟ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਭਾਰਤ ਦੇ ਟ੍ਰਾਂਸਪੋਰਟ ਮੰਤਰੀ ਨਿਤਨ ਗੱਡਕਰੀ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਚ ਕਹੀ ਹੈ ਕਿ ਪੰਜਾਬ ਤੋਂ ਸਿੱਖਿਆ ਜਾ ਸਕਦਾ ਹੈ ਅਣ ਹੋਈਆਂ ਮੋਤਾਂ ਸੀ ਆਪਾਂ ਉਹਨੂੰ ਬਾਅਦ ਚ ਐਂ ਲਿਖੀ ਸੀ ਕਹਿ ਦਿੰਦੇ ਸੀ ਭਾਈ ਐਂ ਲਿਖੀ ਸੀ ਉਹ ਮੋਤਾਂ ਬਚਾਈਆਂ ਫਿਰ ਕਈ ਕਰੋੜ ਰੁਪਈਆ ਕੈਸ਼ ਤੇ ਕਈ ਤੋਲੇ ਸੋਨੇ ਦੇ ਗਹਿਣੇ ਉਹ ਵੀ ਉਹਨਾਂ ਘਰਾਂ ਦੇ ਵਿੱਚ ਵਾਪਸ ਪਹੁੰਚਾਇਆ ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੌਣ ਦੇਖਦਾ ਮੇਰਾ ਬਟੂਆ ਕਿੱਥੇ ਜਾਂ ਮੇਰਾ ਪਰਸ ਕਿੱਥੇ ਕੋਈ ਪਰਿਵਾਰ ਵਿਆਹ ਤੋਂ ਆ ਰਿਹਾ ਜੇ ਵਿਆਹ ਤੇ ਜਾ ਰਿਹਾ ਐ ਐਕਸੀਡੈਂਟ ਹੋਵੇ ਉੱਥੇ ਜਾਨ ਬਚਾਉਣ ਦੀ ਹੁੰਦੀ ਆ ਉਸ ਵੇਲੇ ਉਹਨਾਂ ਪੈਸਿਆਂ ਨੂੰ ਵੀ ਉਹਨਾਂ ਦੇ ਘਰੇ ਪਹੁੰਚਾਇਆ ਬਾਅਦ ਚ ਉਹਨਾਂ ਦੇ ਘਰੇ ਜਾ ਕੇ ਵੀ ਆਉਨੇ ਆ ਕਿ ਭਾਈ ਕਿਵੇਂ ਠੀਕ ਹੋਣ ਹੋਰ ਕੋਈ ਕੋਈ ਜ਼ਰੂਰਤਾਂ ਨਹੀਂ ਹੁਣ ਸੇ ਠੀਕ ਐ ਕਿਤੇ ਕੋਈ ਹਸਪਤਾਲ ਜਾਣ ਦੀ ਦੁਬਾਰਾ ਜ਼ਰੂਰਤ ਨਹੀਂ ਸਰਕਾਰਾਂ ਦਾ ਆ ਕੰਮ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਇਹ ਲੋਕਾਂ ਨੂੰ ਸੇਫਟੀ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ساری ਸਕੀਮਾਂ ਆਉਣਗੀਆਂ 10 ਲੱਖ ਰੁਪਏ ਦਾ ਹਰੇਕ ਫੈਮਲੀ ਦਾ ਬੀਮਾ ਉਹਦਾ ਕਾਰਡ 2 ਅਕਤੂਬਰ ਤੋਂ ਚੱਲ ਪੂਗਾ ਤੁਹਾਡਾ ਕਾਰਡ ਬਣ ਕੇ ਆ ਜਾਊਗਾ ਕੋਈ ਫਾਰਮ ਨਹੀਂ ਭਰਨਾ ਤੁਸੀਂ ਜੇ ਨਾਂ ਵੀ ਫਾਰਮ ਭਰਿਆ ਜਾਂ ਕਾਰਡ ਨਾਂ ਵੀ ਆਇਆ ਤਾਂ ਵੀ ਰੱਬ ਨਾ ਕਰੇ ਕੋਈ ਫੈਮਲੀ ਚ ਬਿਮਾਰ ਹੋ ਗਿਆ ਸਿੱਤੇ ਹਸਪਤਾਲ ਜਾਓ ਆਧਾਰ ਕਾਰਡ ਜਾਂ ਵੋਟਰ ਕਾਰਡ ਦਿਖਾਓ ਆਪ ਦਾ ਇਲਾਜ ਕਰਾਓ ਤੇ ਕਰੇ ਆ ਜੋ ਬਾਕੀ ਸਾਰਾ ਸਬਕਤਾਬ ਹਸਪਤਾਲ ਨਾਲ ਸਰਕਾਰ ਕਰੂਗੀ ਜੀ ਫਿਰ ਆਪਾਂ ਹਰ ਰੋਜ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਆਪਾਂ ਗੁਰੂ ਸਾਹਿਬ ਦੀ ਬਾਣੀ ਰੋਜ ਪੜਨ ਵਾਲੇ ਲੋਕ ਆ ਆਪਾਂ ਹਰ ਧਰਮ ਦੇ ਖੈਰ ਮੰਗਣ ਵਾਲੇ ਮਾਨਵਤਾ ਦੀ ਖੈਰ ਮੰਗਣ ਵਾਲੇ ਲੋਕ ਆ ਹਰ ਰੋਜ ਕਿਤੋਂ ਨਾ ਕਿਤੋਂ ਆਪਾਂ ਨੂੰ ਖਬਰ ਮਿਲਦੀ ਸੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ ਇੱਥੇ ਭਗਵਤ ਗੀਤਾ ਜੀ ਦੀ ਬੇਇੱਜ਼ਤੀ ਹੋ ਗਈ ਬੇਅਦਬੀ ਹੋ ਗਈ ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ ਇੱਥੇ ਫਲਾਨੇ ਧਾਰਮਿਕ ਗ੍ਰੰਥੀ ਜਿਹੜੀ ਹੈ ਉਹ ਬੇਅਦਬੀ ਹੋਈ ਹੈ ਇੱਥੇ ਫਲਾਨੀ ਜਿਹੜਾ ਪਵਿੱਤਰ ਮੂਰਤੀ ਹੈ ਉਹਦੀ ਤੋੜ-ਫੋੜ ਹੋ ਗਈ ਹਰ ਰੋਜ਼ ਆਪਸ ਹੁੰਦੇ ਸੀ ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਦਾ ਸੀ ਸੋ ਅਸੀਂ ਹੁਣ ਪਿਛਲੇ ਦਿਨ ਵਿਧਾਨ ਸਭਾ ਚ ਪਿੱਲ ਲੈ ਕੇ ਆਏ ਆ ਕਿ ਉਹਨਾਂ ਨੂੰ ਐਸੀ ਸਖਤ ਸਜ਼ਾ ਮਿਲੂਗੀ ਜਿਨ੍ਹਾਂ ਨੇ ਇਹ ਜਿਹੜਾ ਗੁਨਾਹ ਕੀਤਾ ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍hiyan ਸੋਚਣਗੀਆਂ ਇਹ ਕੁਝ ਕਰਨ ਤੋਂ ਪਹਿਲਾਂ ਕਿ ਸਾਡੇ ਬਜ਼ੁਰਗਾਂ ਨੇ ਇੱਕ ਗਲਤੀ ਕੀਤੀ ਸੀ ਦੁਬਾਰਾ ਜ਼ਿੰਦਗੀ ਚ ਅਸਲ ਕਰਨੀ ਨਹੀਂ ਕਿਉਂਕਿ ਉਹਦੀ ਸਜ਼ਾ ਬਹੁਤ ਸਖਤ ਮਿਲੀ ਸੀ ਸਾਡੇ ਪਰਿਵਾਰ ਨੂੰ ਵੀ ਸਮਾਜਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ ਆਉਣ ਵਾਲੇ ਦਿਨਾਂ ਚ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਕੋਈ ਬਿੱਲ ਬਣਾਉਣ ਚ ਜਿਵੇਂ ਹੁਣ ਕਈ ਸਾਡੀਆਂ ਰਵਾਇਤੀ ਖੇਡਾਂ ਨੇ ਬਲਦਾਂ ਦੀ ਖੇਡ ਐ ਬਲਦ ਭਜਾਉਣ ਦੀ ਕਬੂਤਰ ਬੀਆਂ ਬਾਜ਼ੀਆਂ ਲਵਾਉਣ ਦੀ ਬੰਦ ਹੀ ਕਰ ਰੱਖੀਆਂ ਸੀ ਕਹਿੰਦੇ ਅਕੇ ਤੁਸੀਂ ਬਲਦਾਂ ਤੇ ਅਤਿਆਚਾਰ ਕਰਦੇ ਮੈਂ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਬਲਦ ਭਜਾਉਂਦੇ ਸੀ ਤੇ ਉਹ ਕਹਿੰਦੇ ਜੀ ਸਾਡੇ ਘਰੇ ਆ ਕੇ ਤਾਂ ਦੇਖੋ ਤੁਸੀਂ ਕਿਹੜਾ ਅਤਿਆਚਾਰ ਇਸ ਤਾਂ ਪੁੱਤਾਂ ਤੋਂ ਵੱਧ ਸੇਵਾ ਕਰਦੇ ਆ ਉਹਨਾਂ ਦੀ ਨਗੌਰ ਤੋਂ ਲਿਆ ਕੇ ਤਾਂ ਚਾਂਜਰਾ ਪਾਉਨੇ ਆ ਸੀ ਬਲਦਾਂ ਦੇ ਅਸੀਂ ਮੁਕਸਰ ਦੇ ਮੇਲੇ ਚੋ ਲਿਆ ਕੇ ਨੱਥਾਂ ਪਾਉਨੇ ਆ ਉਹਨਾਂ ਦੇ ਰੰਗ-ਬਰੰਗੀਆਂ ਅਸੀਂ ਘਿਓ ਦੇ ਪੀਪੇ ਚਾਰ ਦਿਆਂ ਦੇਸੀ ਘਿਓ ਦੇ ਬਾਦਾਮ ਖਵਾਉਨੇ ਆ ਕਬੂਤਰਾਂ ਨੂੰ ਸੋ ਤੁਸੀਂ ਆ ਕੇ ਦੇਖ ਲਓ ਜੇ ਇਸ ਅਤਿਆਚਾਰ ਹੁੰਦਾ ਤਾਂ ਬੰਦ ਰੱਖਿਓ ਨਹੀਂ ਨਾ ਸੀ ਸੋ ਉਹ ਵੀ ਅਸੀਂ ਕਾਨੂੰਨ ਜਿਹੜਾ ਉਹ ਲਿਆਂਦਾ ਤੇ ਪੰਜਾਬ ਦੇ ਵਿੱਚ ਸਾਡੀਆਂ ਰਵਾਇਤੀ ਵਿਰਾਸਤੀ ਖੇਡਾਂ ਜਾਨਵਰਾਂ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ ਤੇ ਪਿਛਲੇ ਮੈਨੂੰ ਫੋਨ ਆਇਆ ਕੱਲ ਵੀ ਫੋਨ ਆਇਆ ਸੀ ਜਿਹੜੇ ਖਾਸ ਤੌਰ ਤੇ ਬਲਦਾਂ ਵਾਲੇ ਜਿਵੇਂ ਕਿਲਾ ਰੈਕੁਰਾ ਟੂਰਨਾਮੈਂਟ ਤੇ ਵੀ ਬਹੁਤ ਵੱਡਾ ਮੇਲਾ ਮਿੰਨੀ 올림픽 ਇਹਨੇ ਉਹੋ ਕਹਿੰਦੇ ਜੀ ਅਸੀਂ ਹਜ਼ਾਰਾਂ ਦੀ ਗਿਣਤੀ ਚ ਇਕੱਠੇ ਹੋ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਆ ਦੱਸੋ ਕਿੰਨੀ ਤਰੀਕ ਨੂੰ ਅਸੀਂ ਕਿੱਥੇ ਰੱਖੀਏ ਪ੍ਰੋਗਰਾਮ ਸਾਰਾ ਪ੍ਰਬੰਧ ਅਸੀਂ ਕਰਾਂਗੇ ਸੋ ਉਹਨਾਂ ਨੂੰ ਜਦੋਂ ਹੁਣ ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ ਹੋ ਉਹਨਾਂ ਨੂੰ ਕੀ ਪਤਾ ਸੁਖਵੀਰ ਬਾਦਲ ਨੇ ਕਦੇ ਬਲਦ ਦੇਖਿਆ ਹੋਣਾ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ ਉਹਨੂੰ ਕੀ ਪਤਾ ਹੈ ਉਹਨਾਂ ਨੇ ਰਾਜੇ ਰਾਜੇ ਲੋਕਸੀਓ ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ ਅਫਸਰ ਨੂੰ ਵੀ ਨਹੀਂ ਪਤਾ ਸੀ ਸويس ਕਰਕੇ ਪਹਿਲੀ ਵਾਰ ਪੰਜਾਬ ਦੇ ਵਿੱਚ ਅਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਦੇ ਵਿੱਚ ਲੋਕ ਕਹਿੰਦੇ ਯਾਰ ਇਹ ਐ ਹੋ ਸਕਦਾ ਸੀ ਇਹ ਹੋ ਸਕਦਾ ਹੈ ਹਜੇ ਵੀ ਫਿਰ ਆਪਾਂ ਨੇ ਚਲਾਇਆ ਹੋਇਆ ਹੈ। ਯੁੱਧ ਨਸ਼ੇ ਵਿਰੁੱਧ ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ। ਪਹਿਲਾਂ-ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ। ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਐ। ਤਸਕਰਾਂ ਨੂੰ ਫੜਿਆ ਵੀ ਐ। ਤੇ ਉਹਨਾਂ ਦੇ ਘਰ ਵੀ ਤਾਹੇ ਨੇ ਕਾਨੂੰਨੀ ਤੌਰ ਤੇ ਐਨਡੀपीएस ਦਾ ਜਿਨ੍ਹਾਂ ਤੇ ਪਰਚਾ ਹੈ। ਤੇ ਫੇਰ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ। ਵੱਟੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦẽ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ। ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ। ਇਹ ਤਾਂ ਇਹ ਤਾਂ ਗੈਰਕਾਨੂੰਨੀ ਆ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵਾਨ ਤੁਮਾਰੀਆ। ਕੰਮਾਂ ਦਾ ਜਾਂ ਗੱਲਾਂ ਦਾ ਹੋਰ ਕੁਝ ਨਹੀਂ ਕਰਨਾ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਵੱਡੇ ਵੱਡੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ ਜਿਉਂ-ਜਿਉਂ ਸਾਨੂੰ ਸਬੂਤ ਮਿਲ ਜਾਂਦੇ ਆ ਕੋਰਟਾਂ 'ਚੋਂ ਕੇਸ ਕਲੀਅਰ ਹੋ ਜਾਂਦੇ ਆ ਅਸੀਂ ਉਹਨਾਂ ਨੂੰ ਫੜੇ ਜਾਂਦੇ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ ਪੰਜਾਬ ਦੇ ਬਸ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਪਿਛਾਉਣ ਵਾਲਾ ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ ਪੰਜਾਬ 'ਚ ਹੀ ਰਹਿੰਦਾ ਤਾਂ ਉਹਦਾ ਘਰ ਵੀ ਟਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ ਕੋਈ ਉਹਦਾ ਤਿਤਰਸ ਨਹੀਂ ਕੋਈ ਉਤੇ ਰਹਿੰਦਾ ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਆ ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ ਫਰਜ਼ ਕਰ ਲੋ ਕੋਈ ਕਿਸੇ ਇਲਾਕੇ 'ਚ 100 ਬੀ ਕਿੱल्ल्या 'ਚ ਕੋਈ ਨਵੀਂ ਕਲੋਨੀ ਬਣਾਉਣੀ ਆ ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਔਰ ਗੈਰ ਕਾਨੂੰਨੀ ਬਣਾ ਗਏ ਜੀ ਨਾ ਉਹ ਤੇ ਸੀਵਰੇਜ ਹੈ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਗੈਰ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਅਵੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਂਦਾ ਬਾਅਦ ਚ پتہ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਹੈ ਇਹ ਸਰਕਾਰ ਵੱਲੋਂ ਪ੍ਰੂਫਡ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਉਹ ਜਿਹੜਾ ਡਿਵੈਲਪਰ ਸੀ ਕਲੋਨਾਈਜ਼ਰ ਸੀ ਉਹ ਭੱਜ ਜਾਂਦਾ ਸੀ ਕਹਿੰਦਾ ਲੀਡਰਾਂ ਤੋਂ ਕਰਾ ਲਓ ਸਰਕਾਰ ਤੋਂ ਕਰਾ ਲਓ ਉਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ ਉਹਦੇ ਵਿੱਚ ਐਕ acquisition ਨਹੀਂ ਹੈਗੀ ਕੋਈ ਜ਼ਮੀਨ ਇਨਕੁਆਇਰ ਨਹੀਂ ਕਰਨੀ ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ 1000 ਗਜ ਰੈ residențial ਰਹਿਸ਼ ਵਾਸਤੇ 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ ਉਹ ਸ਼ੋਰੂਮ ਚਾਹੇ 3 ਮੰਜ਼ਿਲਾ ਚਾਹੇ 4 ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ ਕੋਈ ਗੱਲ ਨਹੀਂ ਜੇ 120 ਦੀ ਕਿੱਲੇਾਂ ਦੀ ਕਲੋਨੀ ਕੱਟਣੀ ਐ ਅੱਜ ਕੱਲੋ ਕੋਈ ਕਿਸੇ ਕੋਲੇ 8 ਕਿੱਲੇ ਨੇ ਨਹੀਂ ਦੇਣਾ ਚਾਹੁੰਦਾ 112 'ਚ ਕੱਟ ਦਾਂਗੇ ਕੋਈ ਗੱਲ ਨਹੀਂ ਉਹ ਆਪਣੀ ਖੇਤੀ ਕਰਦਾ ਰਵੇ ਫਿਰ ਜਿੱਦੇ ਉਹਦਾ ਦਿਲ ਕਰੇ ਪੰਜ ਦੋ ਸਾਲ ਬਾਅਦ ਵੀਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ ਉਹ ਕਹਵੇ ਮੈਂ ਤਾਂ 4 ਕਿੱਲੇ ਵੇਚਨੇ ਚਾਹੁੰਦਾ ਜੀ 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ 4 ਵੇਚ ਦੇ ਉਹਦੀ ਰਿਸ਼ਤੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ ਤੇ ਹੁਣ ਝੂਠ ਬੋਲ ਜਾਂਦੇ ਨੇ ਗੁੰਮਰਾਹ ਕਰੀ ਜਾਂਦੇ ਨੇ ਕਿ ਪਤ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਜਿੱਥੇ ਉਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਿਸ਼ਤੀਆਂ ਤੇ ਕੋਈ ਰਿਸ਼ਤੀ ਤੇ ਪਾਬੰਦੀ ਲੱਗੂਗੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ ਔਰ ਜੇ ਤੁਸੀਂ ਫਰਜ ਕਰ ਲੋ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਸੀਂ ਜ਼ਮੀਨ ਦੇਤੀ ਤੁਸੀਂ ਖੇਤੀ ਵੀ ਕਰੋ ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ 50000 ਰੁਪਿਆ ਪਹਿਲਾਂ ਸੀ ਪਹਿਨਾਂ ਕਰਦੇ ਸੀ ਉਹਨੂੰ 70 ਕਰਨ ਬਾਰੇ ਸੋਚ ਰਹੇ ਆ 70000 ਰੁਪਇਆ ਖੇਤੀ ਦੇ ਨਾਲ